ਮੁੱਲ ਮੈਥੋਂ ਲਾਉਂਦਾ, ਮੈਂ ਥੱਲਿਓਂ ਚੱਕਦਾ ਬੱਕਰੀਆਂ ਨੂੰ, ਕੱਚੀਆਂ ਕਰਤੀਆਂ ਜਿਵੇਂ। ਹੁਣ ਮੈਂ ਕਿਹੜੇ ਰਸਤੇ ਜਾਵਾਂ? ਫੜਾ ਉਹਦਾ ਸਾਈ ਹੁਣ ਉਹਨੂੰ ਕਿੰਨਾ ਕੁ ਵਿਚਾਰ ਨੂੰ ਥੱਲੇ ਡੇਗੂੰਗਾ ਹੁਣ ਮੈਂ? ਤੇ ਆਪੇ ਚੱਕਤੀ ਰੇਸ, ਹੁਣ ਮੈਂ ਚੱਕੂ ਰੇਸ
ਕਿੰਨੀਆਂ ਬੱਕਰੀਆਂ ਚਾਰ।
ਚਾਰ ਬੱਕਰੀਆਂ ਦੋ ਬੱਚੇ।
ਚੱਲ ਕੋਈ ਨਹੀਂ, ਤੂੰ ਗੱਲ ਪੱਕੀ ਕਰ ਦੇ, ਤੂੰ ਪੱਕੀ ਕਰ ਦੇ।
ਹੈ। ਪੱਕੀ ਕਰਦੇ ਆ
ਹਾਂ ਬਸ, ਜੇ ਨਹੀਂ ਕੱਚੀ ਕੀਤੀ ਤੂੰ ਵੀ ਨਾ ਕੱਚੀ ਕਰਾ ਹੁਣ। ਤੇਰਾ ਲੱਗ ਤੈਨੂੰ ਮਿਲ ਜੂ।
ਬਾਈ, ਗੱਲ ਸੁਣ।
ਲਾਗਦਾ ਨੂੰ ਕਰਜ਼ਾ ਦਿਆਂਗੇ ਪੈਸਿਆਂ ਨੂੰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੇਰੇ ਮੇਰੇ ਇਕੱਠੇ ਨਹੀਂ। ਪੈਂਤੀ ਪੁੰਤੀ ਦਾ ਨਹੀਂ ਬੱਕਰੀਆਂ ਵਿਕਦੀਆਂ।
ਠੀਕ ਹੈ ਜੀ,
ਬੱਕਰੀਆਂ ਵੇਚਣ ਵਾਲਾ ਹਿਸਾਬ ਜੇ ਤਾਂ ਜੇ ਤਾਂ ਵੇਚਣੀਆਂ ਨੇ, ਅੱਜ ਗਾਹਕ ਤਾਂ ਹੈ ਨਹੀਂ। ਗਾਹਕ ਹੈ ਉਹ ਇਕੱਲੇ ਹੀ ਬੱਕਰੀਆਂ ਵਾਲਾ ਜਾਲੀ ਹੈ, ਪਾਲ ਲੂਗਾ, ਕੋਈ ਵਪਾਰੀ ਨਹੀਂ ਹੈਗਾ। ਕਿਸੇ ਨੂੰ ਵੀ ਪੁੱਛ ਲੈ।
ਸਹੀ ਗੱਲ ਮਾਰ।
ਬੱਕਰੀਆਂ ਦੇ ਪੂਰੀਆਂ ਅੱਸੀ ਹਜ਼ਾਰ ਦੀਆਂ,
ਠੀਕ ਹੈ। ਇੰਨਾ ਧੱਕਾ ਨਹੀਂ ਚੱਲਣਾ ਅੰਕਲ।
ਰੁਪਈਏ ਲੈ ਲੈ।
ਉਹ ਰੁਪਈਆਂ ਦਾ ਕੋਈ ਨਹੀਂ ਅੰਕਲ, ਰੁਪਈਆਂ ਦੀ ਕਿਹੜੀ ਗੱਲ ਹੈ ਜੀ।
ਰੁਪਈਆ ਦਾ ਬਗੈਰ ਤਾਂ ਤੀਵੀਂ ਨਹੀਂ ਤੁਰਦੀ ਘਰ ਵਾਲੇ ਨਾਲ।
ਮੈਂ ਤਾਂ ਤੇਰੀ ਗੱਲ ਮੈਂ ਮੰਨਦਾ, ਰੁਪਈਆਂ ਦਾ ਤੀਵੀਂ ਦੇ ਕਬੰਨੇ ਨਿਆਣਾ ਨੀ ਤੁਰਦਾ, ਤੀਵੀਂ ਦੇ ਕਬੰਨੇ ਨਿਆਣਾ ਨਹੀਂ ਤੁਰਦਾ ਹੱਟੀ ਨੂੰ।
ਉਹ ਵੀ ਪਹਿਲਾਂ ਪੈਸੇ ਮੰਗਦੀ ਹੈ। ਨਹੀਂ ਨਹੀਂ, ਉਹ ਤਾਂ ਛੱਡ, ਜਵਾਕ ਤਾਂ ਬਾਅਦ ਵਿੱਚ ਜੰਮੂਗਾ, ਪਹਿਲਾਂ ਤੀਵੀਂ ਨਹੀਂ ਤੁਰਦੀ।
ਫੇਰ ਹਾਂ
ਲੈ ਕੱਢ ਲੈ ਰੁਪਈਏ ਲੈ ਲੈ।
ਪੈਸੇ ਤਾਂ ਤੁਰੂ ਉਹ।
ਮਰ ਜਾ ਫੜੀ ਯਾਰ, ਦੋ ਮਿੰਟ ਗੱਲ ਕਰਨੀ ਤੂੰ
ਛੱਡ ਦੋ, ਛੱਡ ਦੋ, ਛੱਡ ਦੋ, ਫੜਿਆ ਹੋਇਆ ਛੱਡ ਦੋ।
ਮੁੱਲ ਲਾ ਬੱਕਰੀਆਂ ਦਾ ਟਿਕਾਣੇ ਕਰਕੇ ਅੰਕਲ, ਬੱਕਰੀਆਂ ਦੇ ਪੱਠਾਂ ਨਵੀਆਂ ਆ।
ਉਧਰ ਨੂੰ ਦੋ ਮਿੰਟ ਉਰੀ ਖੜੇ ਰਹੋ
ਕੱਟ ਤਾਂ ਚੱਲ ਜਾ, ਆ ਜਾ, ਆ ਜਾ। ਲੈ ਵੀ ਆ ਚਾਰ ਬੱਕਰੀਆਂ ਨੇ ਬਾਈ। ਕਿਹੜੇ ਪਿੰਡੋਂ ਆਏ ਹੋ ਬਾਈ ਤੁਸੀਂ? ਜਲੰਧਰ ਤੋਂ ਨੇ ਇਹ? ਤੂੰ ਨਾਲ ਆ?
ਦੱਸ ਜੈਲ ਗੈਲ ਆਇਆ।
ਗੈਲ ਹੀ ਆ। ਹੋਰ ਤਾਇਆ ਕੀ ਹਾਲ ਆ? ਹਰਭਜਨ ਮਾਨ ਦੇ ਪਿੰਡੋਂ ਨੇ? ਹਰਭਜਨ ਮਾਨ ਦੇ ਪਿੰਡੋਂ ਨੇ ਇਹ।
ਇਹ ਤਾਂ ਵਿਚੋਲਾ ਵਿਚੋਲਾ ਖੜਾ ਵਿੱਚ, ਵਿਚੋਲਾ
ਹਾਂ, ਖੇਮੂਆਣਾ
ਨਿੰਮੇ ਬਾਈ, ਵਿਚੋਲਾ ਖੜਾ ਵਿੱਚ।
ਕਾਲ ਜਲੰਧਰ ਤੋਂ। ਠੀਕ ਹੈ, ਆ ਗਿਆ ਵੀਰ ਅੱਜ।
ਨਾ ਤੀਹ ਨੂੰ ਵਿਕਣ ਨਾ ਇਹ ਬੱਤੀ ਨੂੰ ਵੇਚਣਾ, ਸਿੱਧਾ ਹੋ ਕੇ ਮੈਦਾਨ 'ਚ ਖੜਾ।
ਹਾਂ ਮੈਂ ਖੜਾ ਮੈਦਾਨ ਚ, ਲੈ ਫੜ।
ਉਹ ਭੱਜੂ, ਮੈਂ ਖੜਾ, ਅੱਜ ਦੇਖੀ ਜੂ ਤੇ ਮੇਰੇ ਗਲੇ ਪੈ ਜਾਣ ਇਹ।
ਨਹੀਂ ਏਦਾਂ ਕਿੱਦਾਂ ਗਲੇ ਪੈ ਜਾਣਗੇ ਤੇਰੇ?
ਕਿਉਂ ਜੇ ਸ਼ਿੰਗਾਰ
ਗਲੇ ਨਹੀਂ ਪੈਣ ਦਿੰਦੇ ਤੇਰੇ।
ਨਾ ਮਾਚ ਤਾਂ ਹੁੰਦੀਆਂ ਪੈ ਜਾਣਗੀਆਂ, ਪੈ ਜਾਣਦੇ ਯਾਰ। ਹੈਗਾ ਮੇਰੇ ਗੈਲ ਬੋਡੀ ਗਾਰਡ ਤਕੜਾ, ਖਾ ਜੂਗਾ ਮਾਖਣਾ।
ਨਹੀਂ ਕੋਈ ਨਹੀਂ,
ਉਹਦਾ ਹੱਥ ਦਾ ਕਾਰਾ ਓਏ ਖੋਲ, ਮੈਂ ਕੀ ਫੜਦਾ ਯਾਰ, ਕਮਾਲ ਐ।
ਦੱਸ ਦੇ ਉਦਾਂ ਹੀ, ਦੱਸ ਦੱਸ ਦੇ ਉਦਾਂ ਹੀ।
ਪਾਈਏ
ਉਹ ਵੀ ਤੇਰੇ ਚ ਜਾਣਾ ਜੱਫਾ ਨਹੀਂ ਪਾਉਣ ਜੋਗੇ, ਮਨ ਮੇ ਢਾਏ ਲਵੇਂ।
ਨਹੀਂ ਨਹੀਂ ਨਹੀਂ, ਕਿੱਥੇ ਜਾਣ ਆ?
ਮੇਰਾ ਵੀ ਹੈ ਦਿਲ ਪੁੱਛ ਕੇ ਲਾਈ ਪੈਸੇ ਸਵਾਦ ਦੇ
ਹਾਂ,
ਪੁੱਛ ਕੇ ਲਾਈ, ਕੋਈ ਨਹੀਂ,
ਮੈਦਾਨ ਵਿੱਚ।
ਜਿਵੇਂ ਉਹਦੇ ਨਾਲ ਸਲਾਹ ਕੀਤੀ ਇਹਦੇ ਨਾਲ ਵੀ
ਦੱਸ ਪੁੱਛ ਕੇ ਲਾਈ,
ਹਾਂ, ਪੁੱਛ ਕੇ ਲਾਈ ਹਾਂ, ਇੱਥੇ
ਕਰ ਲੈ ਪਹਿਲਾਂ। ਬਾਅਦ ਚ ਨਾ ਹੋ ਜਾਏ।
ਸਲਾਹ ਕਰ ਲਾ।
ਸੌਦਾ ਹੋ ਜਾ, ਅਗਲਾ ਕੋਈ ਸਾਲਾ ਭੱਜ ਗਿਆ।
ਭੱਜ ਗਿਆ।
ਸਲਾਹ ਕਰ ਲਾ।
ਮੇਰਾ ਪੁੱਛ ਕੇ ਮੁੱਲ ਲਾਈ।
ਹਾਂ, ਇਹ ਇਹਨੂੰ ਲੈ ਜਾ, ਇਹਨੂੰ ਵੀ ਲੈ ਜਾ ਇੱਧਰ।
ਇਹਨੂੰ ਵੀ ਲੈ ਜਾ।
ਪਰੇ ਰਹੋ ਤੁਸੀਂ, ਪਰੇ ਰਹੋ।
ਠੀਕ ਆ, ਅਗਲਾ ਅੱਜ ਅਗਲਾ ਸਿਆਣੀ ਗੱਲ ਕਰਦਾ ਕਿ ਮੈਂ ਤਾਂ ਲੈਣੀ ਨਹੀਂ, ਤੂੰ ਸੌਦਾ ਮਾਰ ਦੇ ਮੇਰਾ।
ਬਿਲਕੁਲ ਜੀ ਬਿਲਕੁਲ, ਮਗਰੋਂ ਸੌਦਾ ਨੰਗਾ ਹੋ ਜੂ, ਫਾਇਦਾ ਨਹੀਂ।
ਹੂੰ, ਲੈ ਵੀ ਚਾਰ ਬੱਕਰੀਆਂ ਦਾ ਬਾਈ। ਕਿੰਨੇ ਕਿੰਨੇ ਮੰਗੇ ਸੀ ਤੈਂ ਰੁਪਈਏ?
ਆ ਚਾਚਾ, ਤੇਰੀ ਭੱਟੀ ਕਰ ਦੂੰ, ਭੱਜ ਜਾ ਉਧਰ ਵਗ ਜਾ ਪਿੱਛੇ, ਤੇਰੇ ਸੌਦਾ ਤੇਰਾ ਬੰਦ ਕਰ ਦੇਣਗੇ ਲੋਕ।
ਪੈਂਤੀ ਪੈਂਤੀ ਹਜ਼ਾਰ ਮੰਗਿਆ। ਠੀਕ ਆ, ਇੱਕ ਲੱਖ ਚਾਲੀ ਹੋ ਗਿਆ ਚਾਰ ਦਾ। ਅਦਰ ਸਦੀਕ ਚਾਚਾ ਗਾ, ਸਦੀਕ ਚਾਚਾ।
ਥੋੜਾ ਭੁੱਲ ਗਿਆ ਸੀ ਗੱਡੀ ਬੰਦਰ
ਰਾਜੂ ਲਈ ਜਾਂਦਾ।
ਇੱਕੋ ਹੀ ਬੰਦਾ ਹੋ ਸਕਦਾ ਤੇਰੇ ਬਾਲ ਪੱਟਣ ਵਾਲਾ ਹੈ ਸਾਜ।
ਪਰ ਲੈ ਵੀ ਆ ਜਾ,
ਚੈੱਕ ਵੀ ਮੈਦਾਨ ਚੋਂ ਸਾਈਡ ਤੇ ਰਾਜੂ ਆ ਗਿਆ। ਚੱਲ ਵੀ ਰਾਜੂ।
ਲੈ ਵੀ ਗੱਲ ਸੁਣ ਲਓ। ਉਹ ਤਾਂ ਜਮੀ ਮੈਦਾਨ ਛੱਡ ਕੇ ਭੱਜਦਾ ਸੀ, ਪਰ ਮੈਂ ਰੋਕ ਲਿਆ। ਲੈ ਪੂਰੀਆਂ ਪਚਾਸੀ ਹਜ਼ਾਰ ਦੀਆਂ ਬੱਕਰੀਆਂ ਦੇ
ਅੱਛਾ,
ਨਹੀਂ ਗੱਲ ਬਣਨੀ ਜੀ, ਨਹੀਂ ਬਣਨੀ, ਕੋਈ ਗੱਲ ਨਹੀਂ।
ਨਾ ਦੇ ਦੇ, ਐਡੀ ਗੱਲ ਨਹੀਂ, ਬਾਤ ਨਹੀਂ, ਦਮ ਨਹੀਂ, ਕੱਦ ਵੀ ਨਹੀਂ। ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਗੱਲ ਬਣਨੀ
ਉਹ ਠੀਕ ਆ ਵੀਰੇ, ਹੁਣ ਤਾਂ
ਨਾ ਪਰ ਸਿਰੇ ਲਾਤੀ ਗੱਲ ਉਹ ਬੰਦੇ ਨੇ।
ਭਾਜੀ, ਨਹੀਂ ਗੱਲ,
ਕਹਿੰਦਾ ਰਾਜੂ ਮੈਂ ਤੇਰੀ ਰੱਖਦਾ, ਉਹਨੇ ਰੱਖਣੀਆਂ ਨੇ।
ਨਹੀਂ ਗੱਲ ਬਣਨੀ ਭਾਜੀ।
ਇਕੱਠੇ ਪੈਸੇ ਨੇ, ਇਮਾਨਦਾਰ ਬੰਦਾ, ਪਾਲੀ ਆਪਣਾ ਸੋਟੀ ਦਾ ਸੀਰੀ ਹੈ,
ਉਹ ਕੋਈ ਗੱਲ ਨਹੀਂ ਅੰਕਲ, ਪੈਸੇ ਤੇਰੀ ਗੱਲ ਮੈਂ ਮੰਨਦਾ ਆ,
ਇਹ ਫੇਰ ਵੀ ਟਿਕਾਣੇ ਲੱਗ ਜਾਣਗੇ ਬੱਕਰੇ ਇਹ।
ਸਕਾ ਉਹ ਸੋਟੀ ਦਾ ਸੀਰੀ ਹੈ। ਤੂੰ ਕੋਟੇ ਜਾਈ ਜਿਹੜਾ ਜਿਹੜਾ ਕੋਈ ਕਹੇਗਾ ਉਹੀ ਦਬਾ ਕੇ ਲਿਆਉਂ ਤੈਨੂੰ।
ਮੈਂ ਗੱਲ ਮੈਂ ਮੰਨਦਾ ਤੁਹਾਡੀ। ਉਹ ਪੱਟ ਦੇ ਕੱਲੀ ਚਾਲੀ ਹਜ਼ਾਰ ਦੀ ਆ ਭਾਜੀ।
ਓਏ ਯਾਰ ਓਏ ਅੱਗਾ ਵੀ ਦੇਖ, ਪਿੱਛਾ ਵੀ ਦੇਖ,
ਆਹ ਦੇਖੋ ਨਵੀਆਂ ਪੱਠਾਂ ਭਾਜੀ, ਅੱਗਾ ਪਿੱਛਾ ਨਵੀਆਂ ਪੱਠਾਂ ਭਾਜੀ, ਇਹ ਕਿਹੜਾ ਪੱਕਣਾ ਦੂਜੇ ਦੂਜੇ ਸੂਏ।
ਅੱਗਾ ਵੀ ਦੇਖ, ਪਿੱਛਾ ਵੀ। ਹੁਣ ਤੈਨੂੰ ਕੱਠ ਦੇਖ ਕੇ ਨਾ ਉਹ ਕਰ ਵੀ ਪਤਾ ਨਹੀਂ ਮਾਲ ਵਿਕਦਾ।
ਪੱਠ ਵਾਲੀ ਗੱਲ ਨਹੀਂ ਅੰਕਲ, ਮੈਂ ਤੇਰੀ ਗੱਲ ਮੰਨਦਾ ਆ।
ਅੱਗਾ ਵੀ ਦੇਖ ਲੈ, ਪਿੱਛਾ ਵੀ ਦੇਖ ਲੈ।
ਪਿੱਛਾ ਦੇਖ ਲਿਆ ਆ,
ਪੈਸੇ ਸਹੀ ਲੱਗ ਗਏ ਹੁਣ।
ਪੈਸੇ ਪਚਾਸੀ ਹਜ਼ਾਰ ਉਹਦੇ ਕਹੇ ਤੋਂ ਲਵਾਇਆ ਨਹੀਂ। ਉਹ ਕਹਿੰਦਾ ਸੀ ਪੰਜ ਪੰਜ ਸੌ ਹੀ ਪਾਈ ਰਾਜੂ।
ਸਹੀ ਲੱਗਦੇ,
ਮੈਂ ਕਿਹਾ ਨਾ, ਪੰਜ ਸੌ ਵੱਧੇ ਪਾ ਦੇ,
ਸਹੀ ਲੱਗਦੇ।
ਮੈਂ ਤਾਂ
ਉਹ ਤਾਂ ਭਾਵੇਂ
ਪੱਚੀ ਸੌ ਪੱਚੀ ਸੌ
ਤੈਨੂੰ ਦੋ ਹਜ਼ਾਰ ਪਾਤਾ ਪਾ,
ਸੌ ਵੀ ਪਾ ਦੇ ਕੋਈ ਚੱਕਰ ਨਹੀਂ,
ਵੱਧ ਪਾਤਾ, ਪੱਚੀ ਸੌ।
ਦੋ ਸੌ ਬਾਅਦ ਪਾ ਦੇ।
ਹਾਂ
ਸੌ ਵੀ ਪਾ ਦੇ ਕੋਈ ਚੱਕਰ ਨਹੀਂ,
ਪੱਚੀ ਸੌ ਕਿਉਂ? ਤਿੰਨ ਹਜ਼ਾਰ ਵੱਧ ਪਾ, ਤੂੰ ਤਾਂ ਪੰਜ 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 ਤਿੰਨ ਹਜ਼ਾਰ ਵੱਧ ਪੈ ਗਿਆ।
ਹਾਂ, ਤਿੰਨ ਹਜ਼ਾਰ ਵੱਧ ਪਾਇਆ। ਨੇਮ ਦਵਾਲਾ ਤੇਰੇ ਕਰੀ ਦੇਣਾ ਮੈਂ, ਦੇ ਦੇ।
ਇਹ ਕੋਈ ਚੱਕਰ ਨਹੀਂ। ਨਹੀਂ ਅੰਕਲ, ਗੱਲ ਨਹੀਂ ਬਣਨੀ।
ਲਾਲਾ ਤੇਲ ਦਾ ਤੜਕਾ। ਓਏ ਲਾਲਾ,
ਕਿਵੇਂ ਬਣੂਗੀ ਫਿਰ?
ਪਸ਼ੂਆਂ ਮੈਂ ਤੇਰੀ ਗੱਲ ਮੰਨਦਾ,
ਓਏ ਲਾਲਾ।
ਬਣੂ ਕਿਵੇਂ?
ਇੱਕੋ ਗੱਲ ਕਰਾਂ,
ਹਾਂ
ਹਾਂ
ਖਾਂਦਿਆਂ ਬੱਕਰੀਆਂ
ਹਾਂ,
ਹਾਂ, ਨਹੀਂ ਜੀ, ਪੱਚੀ ਪੱਚੀ ਨੂੰ ਵੀ ਨਹੀਂ ਹੋਣੀਆਂ।
ਛੱਬੀ ਛੱਬੀ ਹਜ਼ਾਰ ਰੁਪਇਆ ਕਹਿ ਦਿੱਤਾ। ਠੀਕ ਹੈ ਜੀ, ਜਾਓ ਦੱਸ ਕਰ ਕਰ
ਇੱਕੋ ਹੀ ਗੱਲ ਕਰਾਂ, ਉਰਾ ਕਰ। ਓਏ ਹਟ ਜਾ ਯਾਰ।
ਕਰ।
ਖੜ ਜੋ ਮਿੰਟ।
ਓਏ ਡੁੱਬੀ ਤਾਂ ਤਾਂ ਹੀ ਜੇ ਸਾਹ ਨਾ ਆਇਆ ਨਾ ਸਾਹ ਆਉਣ ਦਿੰਦੇ।
ਉਹ ਵੀ ਤੇਰੇ ਕਰਕੇ ਕਹਿ ਤਾ ਛੱਬੀ ਛੱਬੀ ਹਜ਼ਾਰ
ਖਸਮ ਕਿੱਥੇ ਦੋ ਹੋ ਗਏ ਇਕੱਠੇ।
ਚਾਚੇ ਨੂੰ ਮਰਨ ਦਿੰਦੇ ਨਹੀਂ, ਅਸੀਂ ਖੜੇ ਆ ਪਿੱਛੇ, ਅਸੀਂ ਚਾਚੇ
ਚਾਚੇ ਦਾ ਮੈਂ ਵੀ ਸਹਾਰਾ ਲਾ ਦੂੰ ਤੇਰੇ ਨੂੰ। ਤੇ ਹੋਰ ਦੱਸ।
ਪੈਸੇ ਹੀ ਸਾਲਾ
ਓਏ ਬੰਦਾ ਨਹੀਂ, ਓਏ ਐਡੀ ਗੱਲਬਾਤ ਨੇ ਰੱਖਣੀ ਹੈ ਵਿਚਾਰੇ ਨੇ।
ਰੱਖਣੀਆਂ ਬੱਕਰੀਆਂ ਵੀ ਯਾਦ ਕਰੂ ਬੰਦਾ, ਯਾਦ ਕਰੂ।
ਅੱਛਾ
ਹਾਂ, ਕੋਈ ਮਜਬੂਰੀ ਕਰਕੇ ਆਏ ਹੋ, ਯਾਦ ਕਰੂ ਬੰਦਾ।
ਇਹ ਅੱਲ ਹੈ ਪੂਰੀਆਂ ਬਾਈ ਬਾਈ ਹਜ਼ਾਰ ਦੀਆਂ ਹੁਣ ਬਸ।
ਹਾਂ, ਨਹੀਂ ਗੱਲ ਨਹੀਂ ਬਣਨੀ। ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਬਾਜੀ, ਨਹੀਂ।
ਨਾ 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 ਨਾ
ਭਾਈ ਚਾਪਾ
ਉਹ
ਅਠਾਸੀ ਹਜ਼ਾਰ ਤੈਨੂੰ ਕਹਿ
ਅਠਾਸੀ
ਹਾਂ ਅਠਾਸੀ ਲਾਤਾ
ਨਹੀਂ ਨਹੀਂ ਨਹੀਂ
ਬਸ ਠੀਕ ਹੈ,
ਨਾ
ਨਹੀਂ ਬਾਜੀ,
ਬਸ ਠੀਕ ਹੈ।
ਠੀਕ ਆ,
ਸੁਣਾ ਨਾ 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 ਨਾ, ਮੰਨ ਜਾ, ਮੰਨ ਜਾ, ਮੰਨ ਜਾ।
ਉਹ ਨਹੀਂ ਰਾਜੂ ਭਾਜੀ, ਮੈਂ ਨਹੀਂ ਨਹੀਂ ਐਵੇਂ ਬਾਜੀ ਧੱਕਾ ਮੰਨ ਲੱਗਿਆ ਮੈਂ। ਨਹੀਂ ਗੱਲ, ਨਹੀਂ ਗੱਲ ਬਣਨੀ, ਮੈਂ ਕਰਦਾ ਹੀ ਨਹੀਂ ਭਾਜੀ।
ਓਏ ਹੁਣ ਤੁਹਾਡੀ ਨਾ ਕਰ ਦੇ ਦੇ।
ਮਾਲ ਤੇ ਅੜੀ ਹੁੰਦੀ ਆ, ਮਾਲ ਤੇ ਅੜੀ।
ਲਿਆ ਭਾਈ
ਰਹਿਣ ਦੋ, ਰਹਿਣ ਦੇ, ਕੋਈ ਚੱਕਰ ਨਹੀਂ,
ਹਟ ਜਾ ਯਾਰ, ਤੂੰ ਤੇਰੀ ਸਾਈ ਲਈ ਜੀ ਤੈਨੂੰ ਨਾ ਨਹੀਂ ਤੂੰ ਯਾਰ,
ਬਸ ਹੁਣ ਤੈਨੇ ਲਾ ਤੇ ਹੁਣ ਮੈਂ
ਤੂੰ ਨਾ ਨਹੀਂ,
ਤੈਨੂੰ ਸੌ ਰੁਪਏ ਮਿਲ ਜੂ।
ਕੋਈ ਚੱਕਰ ਹੀ ਨਹੀਂ।
ਤੇਰੇ ਦਾ ਸੌ ਮਿਲ ਜੂ।
ਛੱਬੀ ਛੱਬੀ ਹਜ਼ਾਰ ਤੋਂ ਘੱਟ ਨਹੀਂ ਦੇਣੀਆਂ ਅੰਕਲ ਬੱਕਰੀਆਂ।
ਨਹੀਂ ਫੇਰ ਨਹੀਂ ਗੱਲ ਬਣਨੀ।
ਛੱਬੀ ਛੁੱਬੀ ਦੀਆਂ ਤਾਂ ਨਹੀਂ ਵਿਕਦੀਆਂ ਵੀਰੇ।
ਬਣੂਗੀ, ਸਾਨੂੰ ਪਤਾ ਅੰਕਲ। ਢੋਕੀਆਂ ਬੱਕਰੀਆਂ ਦੋ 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 ਬੱਚੇ, ਕਿੱਦਾਂ ਦੀਆਂ ਪੱਠਾਂ ਨਵੀਆਂ ਜੀ। ਜਦੋਂ
ਤੇਰੇ ਹਿਸਾਬ ਨਾਲ ਤਾਂ ਇੱਕ ਲੱਖ ਚਾਰ ਬਣਦਾ।
ਹਾਂਜੀ
ਨਹੀਂ ਫਿਰ ਦੂਰ ਆ ਦਿੱਲੀ।
ਆਪਣੇ ਵੀ ਮੁੱਲ ਦੀਆਂ ਖਰੀਦੀਆਂ ਹੋਈਆਂ, ਮੁੱਲ ਦੀਆਂ ਖਰੀਦੀਆਂ ਹੋਈਆਂ ਬੱਕਰੀਆਂ
ਨੇੜੇ ਲਾ, ਨਹੀਂ ਨੇੜੇ ਲਾ, ਨੇੜੇ ਲਾ।
ਇੱਕ ਗੱਲ ਤੂੰ ਦੇਖ ਲਈ, ਘੰਟਾ ਖੜਾ ਨਹੀਂ, ਜਿਹੜਾ ਮੁੱਲ ਹੁਣ ਲੱਗ ਗਿਆ ਬੱਕਰੀਆਂ ਦਾ ਵੀ ਨਹੀਂ ਲੱਗਦਾ ਕੋਈ।
ਜੀ। ਹਾਂਜੀ, ਕੋਈ ਚੱਕਰ ਹੀ ਨਹੀਂ।
ਮਾਲ ਦੇ ਪਹਿਲੇ ਸਟਾਕ ਭਰੇ ਪਏ ਨੇ, ਉਹ ਗੰਜੇ ਜਾਲੀ ਦੇ ਵੀ ਭਰੇ ਪਏ ਨੇ, ਹਜੇ ਮਾਲ ਨਹੀਂ ਵਿਕਿਆ।
ਉਹ ਤਾਂ ਫੇਰ ਵੀ ਐ
ਨਹੀਂ
ਸਟਾਕ ਤੇ ਇਦਾਂ ਥੋੜੀ ਸਿੱਟ ਜਾਣੀ ਅੰਕਲ, ਸਿੱਟ ਜੂ ਕੋਈ ਧੰਨ ਦਾ ਧੰਨ ਹੀ ਮਿਲੂ।
ਉਹ ਤਾਂ ਤੇਰੀ ਮਰਜ਼ੀ ਹੈ, ਲੈ ਜੀ ਫਿਰ। ਫਿਰ ਗੱਡੀਆਂ 'ਚ ਲਿਆਉਂਦਾ ਫਰੀ ਜਾਂ ਢਿੱਡ ਇਹਨਾਂ ਦੇ
ਉਹ ਬਸ ਯਾਰ
ਉਹ ਛੋਟੇ ਬੜੇ, ਉਹ ਬੜੇ ਵੀਰ, ਤੂੰ ਦੇਖ, ਦੋ ਤੂੰ ਦੇਖ ਦੋ ਵੇਚਦਾ
ਵਿਚਾਰੀਆਂ ਦੇ। ਦੋ ਰੁਪਏ ਘੱਟ ਵੱਧ ਘਾਟਾ ਵਾਧਾ ਨਹੀਂ ਦੇਖਿਆ ਕਰਦੇ।
ਉਹ ਵੀਰੇ ਅੱਠ ਹਜ਼ਾਰ ਪਾਤਾ,
ਚਾਰ ਵਿਕਦੀਆਂ ਨੇ।
ਇਕੱਠੀਆਂ ਜਾਂਦੀਆਂ।
ਕੋਈ ਚੱਕਰ ਨਹੀਂ, ਕਹਿ ਪਾਤਾ ਪਾਤਾ ਪਾਤਾ
ਹਾਂ, ਹੁਣ ਚਾਰ ਜਾਂਦੀਆਂ ਤੇਰੀਆਂ,
ਹਾਂ, ਉਹਦੇ ਬਿਨਾਂ ਕਹੇ
ਪਾਤਾ ਪਾਤਾ ਪਾਤਾ।
ਦੋ ਵੀ ਤਾਂ ਦਿੰਦਾ ਹੀ ਸੀ।
ਦੋ ਦਿੰਦਾ ਮੈਂ ਕਹਿੰਦਾ ਲੈ ਲਓ ਪੱਚੀ ਪੱਚੀ ਹਜ਼ਾਰ ਨੂੰ ਦੋਨੇ ਦੋ ਦਿੰਦਾ।
ਆਲਾ ਮੇਰੇ ਮੂੰਹ ਤੇ ਮਾਰੂ ਥਾਪੜਾ।
ਮੈਂ ਕਿਹੜਾ ਭੱਜਦਾ ਭਾਜੀ, ਹੁਣ ਵੀ ਖੜਾ ਮੈਂ।
ਨਹੀਂ, ਐ ਨਹੀਂ ਹੁੰਦਾ।
ਉਹ ਛੱਡ, ਮਾੜੀਆਂ ਵੀ ਵਿਕਦੀਆਂ ਨੇ, ਆਹ ਮਾੜੀ ਵੀ ਵਿਕਦੀ ਹੈ,
ਉਹ ਮਾਰ ਕੇ ਕੱਢ ਗਿਆ ਹੁਣ ਆ।
ਇਹ ਚਾਰ ਲਿਖਿਆ
ਆਹ ਅਠਾਰਾਂ ਵਾਲੀ ਵੀ ਵਿਕਦੀ ਹੈ।
ਆ ਮਾੜੀ ਬੱਕਰੀ ਅੰਕਲ, ਮਾੜੀ ਦੇਖ, ਪਾਸ ਕਰਕੇ ਦੇਖ ਬੱਕਰੀ।
ਅਠਾਰਾਂ ਵਾਲੀ ਓ ਹੈ, ਅਠਾਰਾਂ ਵਾਲੀ ਓ ਹੈ। ਮੈਂ ਕਿਹਾ ਜਮੀ ਅਠਾਰਾਂ ਵਾਲੀ ਓ ਹੈ ਯਾਰ।
ਲਾਓ ਯਾਰ, ਤੂੰ ਮੁੱਲ ਲਾਓ ਜੇ ਬੰਦੇ।
ਮੈਂ ਬੱਕਰੀਆਂ ਵਾਲੇ ਨਹੀਂ ਹਾਂ, ਮੈਨੂੰ ਕੀ ਪਤਾ ਨਹੀਂ।
ਆਹੋ, ਬੱਕਰੀਆਂ ਦੇਖ ਅੰਕਲ,
ਤੈਨੂੰ ਏਦੂ ਚੰਗੀਆਂ ਦਿਖਾ ਦਿੰਦੇ ਆ, ਚੱਲ ਮੈਨੂੰ ਦੇ ਦੀ ਇੱਕ ਲੱਖ ਰੁਪਈਆ ਸਾਰੇ ਮਾਲ ਚੋਂ ਛਾਂਟ ਲਿਆ ਜਾ।
ਬੱਕਰੀਆਂ ਤਾਂ ਬਹੁਤ ਪਰੇ ਤੇ ਪਰੇ ਆ ਮਹਾਰਾਜ। ਅਸੀਂ ਤਾਂ ਉਹ ਅਸੀਂ ਮਹਾਰਾਜ, ਹਾਂ,
ਚੱਲ ਹੁਣ ਤੇਰਾ ਇਰਾਦਾ ਕੀ ਰਾਜੂ ਸਿਰੇ ਲਾ।
ਤੈਨੂੰ ਗੱਡੀ ਭਰ ਕੇ ਤੋਰੂੰਗਾ ਜਾ, ਤੈਨੂੰ ਗੱਡੀ ਭਰ ਕੇ ਘਰੋਂ ਤੋਰੂ ਜਿਹੜਾ ਨਾ ਤੋਰੇ।
ਅਸੀਂ ਤਾਂ ਮਹਾਰਾਜ ਪਾਣੀ ਸਾਡੇ ਨੂੰ ਤੁਹਾਡੇ। ਨਹੀਂ,
ਕਿਉਂ ਵੀ ਭਾਵਦਾ ਨਹੀਂ ਮੈਥੋਂ ਲਿਆ, ਤੂੰ ਕਹੇ ਬੱਕਰੀਆਂ ਲਿਆਉਣਾ ਫੜ
ਰਾਜੂ
ਉਹ ਮਹਾਰਾਜ ਅਸੀਂ ਕੋਈ ਦੱਸ ਕੋਈ ਬਹਿਸ ਕਰਦੇ ਅੰਕਲ?
ਕੇ। ਚੱਲ ਦੇ ਦੇ ਬਸ, ਤੇਰੇ ਅੰਦਰ ਮੇਰਾ ਜ਼ੋਰ ਅੱਜ।
ਨਹੀਂ, ਜ਼ੋਰ ਨਹੀਂਗਾ, ਮੈਂ ਧੱਕਾ ਆਇਆ ਜੀ, ਧੱਕਾ ਆਇਆ।
ਦੇ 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 ਦੇ।
ਸਾਨੂੰ ਪਤਾ ਨਾ ਅੰਕਲ, ਕਿਉਂਕਿ ਬੱਕਰੀਆਂ ਘਰ ਦੀਆਂ ਆ, ਸਾਫ ਆ
ਘਰੀ ਰੱਖਣੀਆਂ ਨੇ ਅਸੀਂ ਕਿਤੇ।
ਉਹ ਤੂੰ ਕੀ ਬਗਾਨਾ ਹੈ?
ਇਹ ਵੀ ਦੇਖ ਮੁੜ ਕੇ ਮੰਡੀ ਤੇ ਨਹੀਂ ਆਉਣੀ
ਉਹ ਤੂੰ ਸਾਡਾ ਘਰ ਦਾ ਹੀ ਹੈ,
ਹਾਂ।
ਇਹ ਵੀ ਦੇਖ।
ਉਹ ਤੂੰ ਵੀ ਘਰ ਦਾ ਹੀ ਹੈ।
ਮੈਂ ਗੱਲ ਮੰਨਦਾ, ਪਰ ਇੰਨਾ ਨਹੀਂ, ਫਰਕ ਬਹੁਤ ਆ ਭਾਜੀ। ਮੈਂ ਕਹਿੰਦਾ ਇੱਕ ਲੱਖ ਚਾਰ ਹਜ਼ਾਰ ਰੁਪਏ ਗਿਆ।
ਬਾਹਰ ਯਾਰ ਮੈਂ ਛੱਡ ਫਿਰ,
ਛੱਬੀ ਛੱਬੀ ਨੂੰ ਕਹਿੰਦਾ ਯਾਰ।
ਛੱਡ ਦੇ ਬਸ
ਖਰਜਾ ਚੌਧਰੀ ਤੇਰੀ ਸਾਈ ਲੈ ਜੀ, ਕੋਈ ਹੋਰ ਆਸ਼ਕ ਹੋ ਜੂ ਖੜਾ, ਜਾਂਦੀ ਹੀਰ ਦੇ ਗੈਰ ਕੋਈ ਹੋਰ ਲੱਗ ਲੂਗਾ ਚੂਰੀ ਖਾਣ ਦਾ ਮਾਰਾ।
ਬਸ ਮੰਡੀ ਪਿਆ ਹੋ ਜਾ ਦੁਨੀਆ ਦਾ ਮੰਡੀ ਹੈ ਜਿਹੜਾ ਮਰਜ਼ੀ, ਆਪਾਂ ਨੇ ਕਿਹੜਾ ਲੁਕੋਈ ਹੋਈ ਗੱਲ, ਹੁਣ ਤਾਂ ਸਾਰਿਆਂ ਸਾਹਮਣੇ ਹੀ ਹੈ।
ਸਹੀ ਗੱਲ ਹੈ।
ਜਿਹਦਾ ਦਿਲ ਮੰਨਦਾ ਲੈ ਜਾਵੇ,
ਹਾਂ ਠੀਕ ਆ,
ਮੰਡੀ ਦਾ
ਓ ਪੂਰੀਆਂ ਨੱਬੇ ਹਜ਼ਾਰ ਦੀਆਂ ਵੇਚ ਬਸ।
ਹਾਂ, ਨਹੀਂ ਨਹੀਂ ਦੇਣੀਆਂ ਨਹੀਂ। ਉਹ ਨਹੀਂ ਅੰਕਲ, ਉਹ ਨਹੀਂ ਨਹੀਂ ਨਹੀਂ, ਜਿਹੜੀ ਗੱਲ ਕਹਿਤੀ ਛੱਬੀ ਛੱਬੀ ਹਜ਼ਾਰ ਦੀਆਂ ਬੱਕਰੀਆਂ ਦੇਣੀਆਂ ਅੰਕਲ।
ਨਾ ਦੇ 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 ਦੇ।
ਫੇਰ ਨਹੀਂ ਬਣਨੀ ਗੱਲ।
ਮਰਿਆ ਫੜਾ ਕਾਹਨੂੰ ਰਿੜਕੀ ਜਾਂਦਾ ਯਾਰ, ਛੱਡ ਬਸ ਉਹ ਹੀ ਮਾਰੀ ਜਾਂਦਾ ਕਹਿੰਦਾ ਬਸ ਬਹੁਤ ਨੇ।
ਓਏ ਖਰਜਾ ਬਾਪੂ,
ਉਹ ਠੀਕ ਆ,
ਬਹੁਤ
ਹਾਂ ਹਾਂ,
ਐਵੇਂ ਰਾਜੂ ਨੇ ਆਪਦਾ ਦੇਖਣਾ, ਹੁਣ ਆਪਾਂ ਦੇਖਾਂਗੇ ਥੋੜੀ ਦਵਾਵਾਂਗੇ ਯਾਰ ਇਹਨੂੰ।
ਦੇਖੋ ਆਪਦਾ
ਪੂਰੀਆਂ ਨੱਬੇ ਦੀਆਂ
ਨੱਬੇ ਹਜ਼ਾਰ ਖੁੱਲੀ ਆਵਾਜ਼ ਹੈ, ਬਸ ਲੈ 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 ਜਿਹੜਾ
ਜਿਹਨੇ ਲੈਣੀਆਂ ਲੈ ਲਵੇ।
ਦੇ ਦੇ
ਮਰਜ਼ੀ ਲੈ ਲੈ, ਗੱਲ
ਹਾਂ,
ਦੇ ਦੇ ਦੇ
ਖਤਮ।
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਾ ਅੰਕਲ।
ਦੇ ਦੇ। ਇੱਕੋ ਹੀ ਦੱਸ ਮੈਨੂੰ ਹੁਣ, ਉਹ ਤਾਂ ਨਹੀਂ ਲੈਂਦਾ।
ਇਹ ਕੋਈ ਦੇਖ ਲਾ, ਪੱਕੀ ਗੱਲ ਆ, ਪੂਰੀਆਂ ਲੱਖ ਦੀਆਂ ਦੇਣੀਆਂ ਬੱਕਰੀਆਂ, ਲੈ ਕੇ ਜਾਣੇ, ਲਾਈਨ ਰਹਿਣ ਦੇ।
ਹਾਂ ਜਮਾ ਨਿਸ਼ਾਨਾ, ਹਾਂ ਪੱਕਾ। ਐ ਕਰ ਖਰਚਾ ਮਰ ਜਾ, ਮੈਂ ਲਊ ਮੈਂ ਲਊ
ਪੱਚੀ ਰਹਿਣ ਦੋ। ਲੈ
ਕੋਈ
ਖਰਚਾ ਮਰ ਜਾ,
ਲੈ,
ਲੈਂਦਾ ਕੋਈ ਲੈਂਦਾ
ਆ ਖਰਚਾ
ਨਹੀਂ ਨਹੀਂ, ਇੱਕ
ਅਸੀਂ ਲੈਣੀ
ਮੈਂ ਲਊ ਹੁਣ, ਆ ਮੈਂ ਲਊ ਹੁਣ।
ਲਓ ਲਓ,
ਇਹ ਬੱਕਰੀਆਂ ਲੈ ਲੀਆਂ, ਦੇਈ ਨਾ ਦੇਈ ਤੇਰੀ ਮਰਜ਼ੀ ਐ।
ਨਹੀਂ ਨਹੀਂ,
ਲੈਣੀਆਂ ਨਹੀਂ ਬੱਕਰੀ,
ਹੈ
ਗੱਲ ਉਧਰ ਗੱਲ ਕਰਕੇ ਲਈ ਬੱਕਰੀਆਂ।
ਓਏ ਅਸੀਂ ਲੈਣੀਆਂ ਨਹੀਂ ਹਨ। ਮੈਂ ਕਹਿੰਦਾ ਜੇ ਇੱਕ ਰੁਪਿਆ ਪਾਉਣੇ ਆ।
ਹਾਂ, ਗੱਲ ਕਰਕੇ ਲੈ ਲਈ।
ਹਾਂ, ਲੈ ਲੈ ਤੇ ਸਾਨੂੰ ਕੀ ਇਹਦੇ ਚ?
ਹਾਂ
ਇਹ ਇੰਨੀਆਂ ਕਿੰਨੀਆਂ ਕਰੀ ਜਾਊ ਗੱਲਾਂ।
ਹਾਂ,
ਹਾਂ
ਉਹ ਬਈ ਠੀਕ ਆ ਨਿੰਮੇ, ਹੁਣ ਇਹਦੀ ਗੱਲ ਇਹ ਆ, ਇਹ ਹੁਣ ਤੂੰ ਦੇਖ।
ਹੋਰ ਪੈਸੇ ਜਿਹੜਾ ਤੈਨੂੰ ਦਸ ਹਜ਼ਾਰ ਪਾਇਆ ਨੇ।
ਕੋਈ ਹੋਰ ਹੈਗਾ ਆਸ਼ਕ?
ਹਾਂ,
ਹੋ
ਹਾਂ, ਇਹਦੇ ਕੀ ਪਤਾ।
ਕੋਈ ਚੱਕਰ ਹੀ ਨਾ ਆਪਾਂ ਨੂੰ।
ਆਈ ਦੇਣੀ ਪਊ
ਆਸ਼ਕ ਉੜਦਾ ਪੰਛੀ
ਹਾਂ, ਦੇਖ ਲੈ ਜਿਹੜਾ ਮਰਜ਼ੀ ਲੈ ਲੈ, ਨਹੀਂ ਲੈਣੀ ਨਹੀਂ।
ਖਰਜ।
ਤੇਰੀ ਬੱਸ ਆ।
ਓਏ ਮੈਂ ਸੌਦਾ ਕਰਦਾ ਬਈ,
ਇੱਕ ਇੱਕ ਮਿੰਟ, ਇੱਕ ਮਿੰਟ ਸ਼ਿਕਾਰ, ਇੱਕ ਮਿੰਟ, ਇੱਕ ਵਾਰੀ ਫੇਰ ਪੁੱਛ ਲਈ ਉਹਨੂੰ।
ਦੋ, ਦੋ ਮਿੰਟ ਖੜ ਜਾ, ਇਸੇ ਵਾਸਤੇ ਸੌਦਾ ਕਰਦਾ, ਦੋ ਮਿੰਟ ਦੀ ਗੱਲ ਹੈ।
ਕੋਈ ਨਾ
ਓ ਖਰਚਾ ਓਏ ਸੈਲੋ ਵਾਸਤੇ ਕਰ ਰਿਹਾ ਮੈਂ, ਦੋ ਮਿੰਟ ਖੜ ਖੜ ਜਾ ਯਾਰ।
ਰਾਜੂ ਗੱਲ ਸੁਣ, ਪਹਿਲ ਤੇਰੀ ਹੈ ਖਾਨ ਸਾਹਿਬ, ਆਪਣੀ ਪਹਿਲ ਤੇਰੀ ਹੈ, ਤੂੰ ਦੇਖ,
ਬੱਕਰੀਆਂ ਵੇਖਦੀਆਂ
ਓਏ ਖੜ ਜਾ ਯਾਰ, ਮੈਂ ਲੈ ਕੇ ਦਿੰਨਾ, ਖੜ ਜਾ।
ਲੋ ਰਾਇ ਕਰ ਲੈਣ ਦੇ,
ਓਏ ਖਰਚਾ ਯਾਰ, ਮੈਂ ਬੱਕਰੀਆਂ
ਪਹਿਲ ਤੇਰੀ ਹੈ।
ਉਹ ਰਾਜੂ ਰਾਇ ਕਰਦਾ, ਰਾਇ ਕਰਦਾ, ਰਾਇ ਕਰ ਲੈਣ ਦੇ ਉਹਨਾਂ ਨੂੰ ਮਾੜਾ ਜਿਹਾ।
ਸੈਲੋ ਘੰਟਾ ਹੋ ਗਿਆ ਪਕਾਈ ਕਰਦੇ ਨੂੰ, ਬੱਕਰੀਆਂ ਲੈ ਕੇ ਦਊਂ।
ਹੋਰ ਕੀ ਆ
ਨਾਲ ਚਾਹ ਮਾਰ ਪੁੱਛਦਾ, ਚਾਹ ਮਾਰ ਤਾਂ ਬਹੁਤ ਖੜੇ ਆ।
ਆਹੋ ਖੜਾ ਸ਼ਾਹਵਾਨ ਵੀ ਇਹ।
ਪਤਾ ਮੈਨੂੰ ਬੱਕਰੀਆਂ ਵਿਕ ਰਹੀਆਂ ਨੇ, ਬੱਕਰੀਆਂ ਵਿਕ ਰਹੀਆਂ ਨੇ।
ਹਾਂ, ਨਹੀਂ ਪੈ ਲਓ ਦੀ ਜੇ ਉਹਦੀ ਭੈਣ ਦਾ ਫਿਰ ਅਗਲਾ ਦੂਜਾ ਤਾਂ ਲਊਗਾ ਹੀ ਫੇਰ।
ਹਾਂ ਲਊਗਾ,
ਉਹ ਐਹੀ ਪੈਰ
ਮੇਰੀ ਪਕਾਈ ਦਾ ਮੁੱਲ ਤਾਂ ਕੁਛ ਬਣੇ। ਆ ਜਾ ਉਰੇ
ਆ ਗਿਆ।
ਹਾਂ ਬਾਬੂ ਵੀ ਦੱਸ।
ਬਾਈ, ਗੱਲ ਸੁਣ,
ਮੈਂ ਦੱਸਿਆ ਜੀ, ਇਹ ਤੋਂ ਇੱਕ ਰੁਪਿਆ ਘੱਟ ਨਹੀਂ ਹੋਣਾ ਜੀ। ਪੈਂਤੀ ਪੈਂਤੀ ਹਜ਼ਾਰ ਕਿੱਥੇ ਮੈਂ ਦਸ ਦਸ ਹਜ਼ਾਰ ਰੁਪਏ ਛੱਡਤਾ। ਤੁਸੀਂ ਕਿੱਥੋਂ ਅੱਸੀ ਹਜ਼ਾਰ ਤੋਂ ਕੀ ਵਧੇ ਜੀ? ਦਸ ਹਜ਼ਾਰ ਰੁਪਏ ਵਧੇ।
ਇੱਕ ਗੱਲ ਸੁਣ ਲੈ।
ਹਾਂਜੀ,
ਇੱਕ ਇਨਸਾਨ ਕਿੱਡੀ ਦੂਰੋਂ ਬੱਕਰੀਆਂ ਦਾ ਮਾਰਾ ਹੈ, ਬੰਦਾ ਕਮਾਂਦਾ ਦੇਖ, ਉਹਦੀ ਇੱਜ਼ਤ ਕਰ ਕੁਛ।
ਮੈਂ ਗੱਲ ਮੰਨਦਾ ਅੰਕਲ ਜੀ,
ਤੇਰੇ ਪਿੱਛੇ ਮੈਨੂੰ ਘੰਟਾ ਜ਼ਬਾਨ ਮਾਰਦੇ ਨੂੰ ਹੋ ਗਿਆ, ਮੇਰੀ ਜ਼ਬਾਨ ਦਾ ਰਸਤਾ ਕੁਛ ਨਾ ਆਇਆ।
ਰਾਸਤਾ ਕੁਛ ਨਹੀਂ, ਮੈਂ ਗੱਲ ਮੰਨਦਾ।
ਪੰਜ ਚਾਰ ਸੌ ਪਾ ਕੇ ਕੋਈ ਹੋਰ ਲੈ ਜੂ।
ਅਸੀਂ ਅਸੀਂ ਕਿੱਥੋਂ ਆਏ, ਮਜਬੂਰੀ ਕਰਕੇ ਆਏ ਆ।
ਮੈਂ ਵੀ ਗਿਆ ਵਾਲੇ ਦਿਨੋਂ, ਉਹ ਵੀ ਗਿਆ।
ਹੂੰ
ਲੈ ਹੁਣ ਮੈਂ ਬੱਕਰੀਆਂ ਵੇਚਤੀਆਂ ਤੇਰੀਆਂ।
ਜੇ
ਪੂਰੀਆਂ ਲੱਖ ਦੀਆਂ ਲੈਣੀਆਂ,
ਮੇਰੀ ਉਰਾਂ ਘਰ ਗੱਲ
ਇੱਕ ਮੇਰੀ ਗੱਲ ਸੁਣ ਲਿਓ, ਇੱਕ ਵਾਲੇ
ਪੂਰੀ ਲੱਖ ਦੀਆਂ
ਪੱਕੇ ਹੀ ਪਾ ਕੇ ਜਾਊਂ।
ਪੱਕੇ ਤੇ ਮੈਂ ਕਹਤਾ ਲੱਖ ਰੁਪਏ ਦੀਆਂ ਲੈਣੀਆਂ ਪੂਰੀਆਂ।
ਓਏ ਲੱਗ ਸਾਡੇ ਮੇਰੀ ਚਟਕਣੀ ਜੀ ਦੀਪੀ ਆ, ਕਿਹੜੇ ਦੀ ਚਟਕਣੀ ਜੀ।
ਇਹ ਬਸ ਇਸ ਤੋਂ ਬਾਅਦ ਨਹੀਂ ਹੈਗੀਆਂ।
ਕੋਈ ਨਹੀਂ ਜੀ,
ਓਏ ਚਲ ਵਿਚਾਰੇ ਦੀ ਕਿਸੇ ਦੀ ਹੋਵੇ, ਮੂਵੀ ਬਣ ਜੂ ਵਾਲੇ ਦੀ।
ਕੋਈ ਨਹੀਂ, ਕੋਈ ਨਹੀਂ।
ਲੈ ਉਰਾਂ ਕਰ ਓਏ ਯਾਰ, ਖੁੱਲ ਕੇ ਕਰਦਾ ਐ ਕੰਮੀ ਜਾਂਦਾ
ਕਿਉਂ ਕਿਉਂ ਕੰਮ ਦਾ ਖੜਾ ਆ?
ਪਹਿਲੀ ਵਾਰੀ ਆਇਆ ਬੰਦਾ ਮੰਡੀ ਚ ਨਾਮ
ਫੜਦਾ ਕੋਈ ਤੈਨੂੰ ਯਾਰ, ਐਡਾ ਜਵਾਨ ਹੈ।
ਨਹੀਂ, ਕਿਉਂ ਕਰਦਾ, ਕਿਉਂ ਕਰਦਾ?
ਪਹਿਲੀ ਵਾਰ।
ਤੈਨੂੰ ਤਾਂ ਮੈਂ ਨਹੀਂ ਡਰਦਾ, ਛੋਟਾ ਜਿਹਾ ਬੰਦਾ ਆਏ ਲੱਗਿਆ ਕਰਨ ਤੂੰ ਆ ਰੱਖੀ ਯਾਰ ਸਾਈ ਹੈਂ।
ਨਹੀਂ ਕਰਦਾ, ਕਿਉਂ ਕਰਦਾ? ਪੂਰਾ ਪੂਰਾ ਕਾਇਮ,
ਚੱਲ ਚੱਲ ਛੱਡੀ।
ਹਾਂ ਮੇਰੇ ਹੱਥ ਕੰਮਦੇ ਨੇ ਤੇਰੇ, ਉਹ ਨਹੀਂ ਕੰਮਦਾ।
ਕੰਮ ਦੀ ਗੱਲ
ਪੂਰਾ ਕਾਇਮ ਆ।
ਓਏ ਗੱਲ ਸੁਣ ਲੈ, ਨਾ ਵੇਚੀ, ਜਿਹਨੂੰ ਦੇਣੀਆਂ ਨੇ ਦੇ ਦੀ।
ਹਾਂ, ਕਿਉਂ? ਹਾਂ,
ਤੇ ਪੰਜ ਤੇ ਨੱਬੇ ਦੀਆਂ ਵੇਚੀਆਂ ਬਸ।
ਨਹੀਂ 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 ਪੂਰੇ ਲੱਖ, ਪੂਰੇ ਲੱਖ,
ਨਾ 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 ਪੂਰੀਆਂ ਦੀਆਂ। ਆਏ ਪੁੱਤ ਲੈ, ਓਏ ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ।
ਲੱਖ ਰੁਪਇਆ, ਲੱਖ ਰੁਪਇਆ। ਠੀਕ। ਨਹੀਂ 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 ਨਹੀਂ, ਉਹ ਨਹੀਂ ਅੰਕਲ,
ਚੁੱਪ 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 ਪੂਰਾ ਪੂਰਾ ਨਾ
ਥੋੜੇ ਨਹੀਂ ਹੈਗੇ।
ਬੈ ਹੋ ਗਈਆਂ ਬਈ, ਹੋ ਗਈਆਂ।
ਨਹੀਂ ਹੋਣੀਆਂ, ਉਹ ਨਹੀਂ ਹੋਣੀਆਂ ਅੰਕਲ, ਨਹੀਂ ਹੋਣੀਆਂ।
ਜਾ ਹਜ਼ਾਰ ਹੋਰ ਓਏ ਰੱਬ ਨੂੰ ਵਾਧਾ ਕਰੇ, ਵਾਧਾ ਕਰੇ ਨੂੰ ਰੱਬ। ਛਿਆਨਵੇਂ ਹਜ਼ਾਰ ਸੈਲੋ ਨੇ ਝੰਡੀ ਕੱਢਤੀ। ਸੈਲੋ ਮਲੇਰਕੋਟਲਾ ਝੰਡੀ ਦਾ ਰਿਕਾਰਡ, ਝੰਡੀ ਭੱਟਤੀ ਸੈਲੋ ਨੇ ਅੱਜ। ਚਾਰ ਬੱਕਰੀਆਂ ਦੀ ਝੰਡੀ। ਸਲਾਮ ਅਲੈਕਮ ਮੇਰੀ ਅਸਮੀਏ ਨੂੰ, ਦੁਆਵਾਂ ਰੱਬ ਕਰੇ ਇਹਨੂੰ ਵਿਚਾਰੇ ਨੂੰ। ਹਾਂ ਬੱਕਰੀਆਂ ਦਿਖਾਓ, ਬਹੁਤ ਵਧੀਆ ਝੋਟੀ ਦੀ ਝੰਡੀ ਪੱਟੀ ਹੈ ਮਲੇਰਕੋਟਲੇ ਵਾਲੇ ਸੈਲੋ ਨੇ। ਕਿਹੜੇ ਇਲਾਕੇ ਚੋਂ ਆ ਬਈ? ਦਬਾਬੇ ਹੋ?
ਜਲੰਧਰੋਂ ਆਇਆ ਜੀ, ਜਲੰਧਰੋਂ।
ਜਲੰਧਰੋਂ ਜੀ, ਜਲੰਧਰੋਂ ਆਏ ਝੰਡੀ ਜਾਈ ਅੱਜ ਘੇਰ ਕੇ ਹੈ। ਚੰਗੀਆਂ ਬਹੁਤ ਨੇ ਬੱਕਰੀਆਂ। ਛੇਲੂ ਦਿਖਾਓ ਜੀ ਇਹਨਾਂ ਦੇ, ਕੱਢ ਕੇ ਲਿਆਓ ਛੇਲੂ, ਕਢਾ ਇਹਨਾਂ ਦੇ ਦੋ।
ਵਧੀਆ ਵਧੀਆ, ਠੀਕ ਠਾਕ ਜੀ।
ਹਾਂ ਮੇਮਣੇ ਕੱਢ ਬਈ, ਅਸੀਂ ਵੀਡੀਓ ਬਣਾਵਾਂਗੇ।
ਮੇਮਣੇ ਕੱਢ ਦੇ
ਮੈਂ ਇਹਨਾਂ ਦੀ ਕਿਹੜੇ ਨੇ ਮੇਮਣੇ?
ਬਾਹਮਣਾ, ਮੇਮਣੇ ਕੱਢ ਦੇ ਦੋਨੇ, ਦੋਨੇ ਵੱਡੇ ਬੱਚੇ ਕੱਢ ਦੇ।
ਓਏ ਖਾਣਾ ਖੁੱਲਾ ਕਰ ਲੋ।
ਆਹੋ
ਲਓ ਵੀ ਆਹ ਬੱਕਰੀਆਂ ਦਾ ਹੋਇਆ ਬਾਈ ਸੌਦਾ।
ਉਹ ਇਹਨੇ ਸੈਲੋ ਨੂੰ ਬੱਕਰੀਆਂ ਦਵਾਤੀਆਂ।
ਤੇ ਦਿਖਾਉਂਦੇ ਤੁਹਾਨੂੰ ਬੱਕਰੀਆਂ। ਬਣਾ ਲਓ ਬਣਾ ਲਓ।
ਇੱਕ ਛੇਲੂ ਹੋਰ ਆ ਬਾਈ,
ਇਹ ਬਾਈ ਉਹਦੇ ਮਗਰ ਆ
ਚਾਰ ਬੱਕਰੀਆਂ ਸੀ।
ਇਹ ਉਹਦਾ
ਝੋਲਾ ਹੈਗਾ ਬਈ,
ਝੋਲਾ ਦੇ ਉਹ ਲਵਾ ਦਾਂਗੇ ਲਿਆ ਕੇ ਸੀ।
ਝੋਲਾ ਤੁਹਾਨੂੰ ਲਵਾ ਦਿੰਨੇ ਭਾਜੀ।
ਬੱਚੇ ਕਿੰਨੇ ਨੇ ਇਹਨਾਂ ਮਗਰ?
ਦੋ ਬੱਚੇ,
ਦੋ ਬਚੇ।
ਦੋ ਬੱਚੇ।
ਦੋ ਬੱਕਰੀਆਂ ਸੂਣ ਵਾਲੀਆਂ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ।
ਆ ਛੱਡ ਦੋ ਬਈ। ਲਓ ਵੀਰੇ, ਇਹ ਭਾਜੀ ਕਾਲੀ ਮਗਰਿਆ।
ਆਏ ਕਾਲੀ ਦਾ ਉਹ ਬਈ, ਆਹ ਕਾਲੀ ਦਾ ਛੇਲੂ ਆਏ।
ਚੱਲ ਕੋਈ ਆਹਾ ਆਪਣੇ।
ਲਓ ਜੀ, ਆਹ ਤਾਂ ਲੈ ਲਓ।
ਕੋਈ ਨਾ ਰੱਖ ਜੇ ਬਈ, ਸਾਈ ਨਹੀਂ ਮੋੜਦੇ ਜੀ।
ਸਾਈ ਕਾਨੂੰ
ਅੱਛਾ।
ਹੱਦ ਹੋ ਗਈ ਫੇਰ।
ਹਾਂ ਹਾਂ ਹਾਂ। ਮੈਨੂੰ ਪਤਾ ਵੀ ਪੂਣੀ ਕਤਨ ਵਾਲੀ ਹੈ, ਵੀ ਉੜ ਜੂਗਾ ਸੌਦਾ ਜੇ ਤਾਂ ਆਪਾਂ ਛੱਡ ਕੇ ਤੁਰ ਪਏ।
ਆ ਬੱਚੇ ਨੇ
ਮੈਨੂੰ ਪਤਾ ਸੀ।
ਬਜ਼ੁਰਗਾ ਪੱਠਾ ਘਰ ਯਾਦ ਕਰੂੰਗਾ ਨਜ਼ਾਰੇ ਦੂੰਗਾ।
ਉੜਿਆ ਪਿਆ ਸੀ। ਉਹ ਗੰਜਾ ਵਪਾਰੀ ਵੀ ਤਿਆਰ ਸੀ।
ਹੈ ਝੋਲਾ ਹੈਗਾ ਕੋਈ?
ਝੋਲਾ ਹੈਗਾ, ਝੋਲਾ ਹੈ ਨਹੀਂ ਭਾਜੀ, ਉੱਥੋਂ ਲੈ ਲੈਣਾ ਤੁਹਾਨੂੰ ਕੋਈ
ਹੈ ਭਾਈ, ਪੂਣੀ ਮੇਰੀ ਵੀ ਨਹੀਂ ਤੜਕੇ ਦੀ ਹੋਈ ਤੇ ਚੱਕਿਆ ਪਿਆ ਸੀ ਮੈਂ ਵੀ।
ਜਿੱਥੇ ਆ ਖੜ ਕੇ
ਉਹ ਨਾਲ ਹੀ ਨੇ ਜੀ, ਉਹ ਨਾਲ ਹੀ ਨੇ, ਨਾਲ ਹੀ ਨੇ।
ਆਪਣੇ ਉੱਥੇ ਖਾਲੇ ਚਲਾਈਏ। ਚਲੋ ਚਲੋ,
ਲੈ ਲਓ ਬੱਚੇ, ਲੈ ਲੈ ਜਿਹਨੇ ਲੈ ਲਓ, ਚੰਗੇ ਨੇ ਬੱਚੇ। ਬੋਲੋ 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 ਬੱਚੇ, ਬੋਲੋ ਕਿਹਨੇ ਲੈਣਾ?
ਹੈ ਵੇਚ ਦਾਂਗੇ ਟਕਿਆਈ ਨਾ, ਬੱਚੇ ਵੀ ਵੇਚ ਦੂੰਗਾ, ਸਭ ਕੁਝ ਕਰ ਦੂੰ।
ਚੱਕ ਲੈ ਬੱਚੇ, ਚੱਕ
ਲਾ ਅੱਡੇ ਤੇ ਲਾ, ਅੱਡੇ ਤੇ ਲਾ।
ਲਾਓ ਇਹਨੂੰ ਅੱਡੇ ਤੇ।
ਛੱਡ ਦੇ ਰਾਜੂ, ਛੱਡ ਦੇ।
ਚਲੋ,
ਛਿਆਨਵੇਂ।
ਆ ਸੈਲੋ ਨਾਲ ਫੋਟੋ ਕਰੋ ਬਈ। ਆ ਜਾਓ ਬੱਕਰੀਆਂ ਵਾਲੇ ਨਾਲ ਆ ਤਿੰਨੇ ਜਣੇ ਉਰੇ ਆ ਜਾਓ। ਸੈਲੋ ਸਾਹਿਬ, ਵਧੀਆ ਵੀਡੀਓ ਬਣਾਈ ਬਾਈ। ਨਿੰਮੇ ਆ ਜਾ ਰੋ, ਤੂੰ ਤਾਂ ਮੰਡੀਆਂ ਦਾ ਰਾਜਾ ਬੰਦਾ ਹੈ। ਨਹੀਂ, ਬੰਦਾ ਠੰਡਾ ਬਹੁਤ ਹੈ ਯਾਰ ਇਹ। ਹਾਂ।
ਐਂਟਾ ਬੰਦਾ।
ਲਓ ਜੀ ਲਓ।
ਲਓ ਵੀ ਫੋਟੋ ਕਰਕੇ ਫੇਰ ਕਹਿੰਦੇ ਮੁੰਡੇ ਕਹਿੰਦੇ ਪਾਵਾਂਗੇ ਵੀਡੀਓ।
ਵਾਹ ਜੀ ਵਾਹ, ਧੰਨ ਲਓ। ਨਹੀਂ, ਬੱਕਰੀਆਂ ਚੰਗੀਆਂ ਬਹੁਤ ਨੇ ਪੱਠਾਂ।
ਚੱਲ ਉੱਥੇ ਦਿੰਨੇ ਪੈਸੇ
ਕਿੰਨੀਆਂ ਬੱਕਰੀਆਂ ਲੈ ਕੇ ਆਏ ਸੀ?
ਕੋਈ ਨਹੀਂ, ਦੇ ਦਾਂਗੇ। ਆ ਫੜੋ
ਅੱਠ ਬੱਕਰੇ ਲੈ ਭਾਜੀ।
ਅੱਠ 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 ਚਾਰ ਰਹਿ ਗਈਆਂ।
ਆਪ ਤਾਂ। ਓਏ ਉਹ ਵੀ ਵੇਚਾਂਗੇ। ਅੱਡਾ ਕਿਹੜਾ ਆਪਣਾ?
ਉੱਥੇ ਟੈਂਪੂ ਕੋਲੇ ਲੈ ਚੱਲ।
ਚਲੋ ਆ ਜਾਓ।
ਆ ਰਾਜੂ ਮਾਈਕ ਦੇ ਕੇ ਜਾਈ ਰਾਜੂ।
ਉਹ ਦਿਨਾ ਲੈ ਫੜ ਪੱਟ ਲਾ ਮੈਂ ਤੇਰਾ।
ਏ ਲੈ ਵੀ ਲੈ ਜਾ ਭਾਈ ਬੱਕਰੀਆਂ, ਚਾਰੇ ਬੱਕਰੀਆਂ ਲੈ ਗਏ ਭਾਈ ਮੁੱਲਾਪੁਰ ਤੋਂ।
ਅੱਧਾ ਬੰਦਾ ਸੀ ਇਹ। ਬੰਦੇ ਨੇ ਆਪਾਂ ਲਈਏ ਇਹ ਛੱਡੇ
ਨਾ ਨਾ,
ਬੰਦੇ ਸੈਨੂੰ ਸੈਨੀ ਵਪਾਰੀ ਹੋ ਗਏ ਤੇ ਵੀ ਲੱਖ ਦੀਆਂ ਵੀ ਆਪਾਂ ਲੈ ਜਾਈਏ।
ਇੱਥੇ ਕਿਤਾ ਹੀ ਬੱਲੇ
ਲੱਖ ਦੀਆਂ ਵੀ ਲੈ ਜਾਂਦੇ ਆ।
ਨਾ, ਲੱਖ ਦੀਆਂ ਲਿਆਉਣ ਨੂੰ ਤਿਆਰ ਤੇ ਵਪਾਰੀ ਬੰਦਾ ਕਹਿੰਦਾ ਲੱਖ ਦੀਆਂ ਆਉਣ ਤੇ ਸਾਡੇ ਕੰਨੀ
ਲੱਖ ਦੀ ਕਹਿ ਤਾਂ ਗਿਆ ਸੀ ਉਹ।
ਉਹ ਮੈਨੂੰ ਦੇ
ਠੀਕ ਆ ਠੀਕ ਆ।
ਅਗਲੇ ਕਹਿੰਦੇ ਖੜੀਆਂ ਪਾ
ਦੇਵੇ ਲੱਖ, ਸਾਨੂੰ ਦੇ ਦੇਵੇ ਪੰਜ ਹਜ਼ਾਰ ਲਿਆ।
ਲੈ ਚਾਰ ਹਜ਼ਾਰ
ਵੇਚਾਂਗੇ,
ਚਾਰ ਹਜ਼ਾਰ।
ਲੈ ਪੁੱਛ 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 ਲੈਨੇ, ਪੁੱਛ ਲੈ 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 ਪੁੱਛ ਲੈ।
ਪੁੱਛ ਲਾਂਗੇ। ਹਾਂ,
ਇਹਨਾਂ ਨਿਕਾਹ ਲੈਤਾ ਹੋਰ ਸੀ।
ਉਹਨੂੰ ਇੰਨਾ ਦੀ ਉੱਥੇ ਲੱਗ ਗਿਆ ਸੀ।
ਬੰਨੋ ਇਹਨਾਂ ਨੂੰ ਇੱਥੇ ਓਏ ਮੁੰਡੇ।
ਛੱਡ ਦੇ ਬਸ, ਛੱਡ ਦੇ, ਛੱਡ ਦੇ, ਛੱਡ ਗਈਆਂ।
ਜੇ ਨਫੇ ਨਾਲ ਹੁੰਦਾ ਫਿਰ ਕਹਿੰਦੇ ਚੱਕ ਦਾਂਗੇ। ਹੈ ਹੁਣ ਨਹੀਂ ਮੌਕੇ ਹੁੰਦਾ ਹੈ।
ਯਾਰ ਪਤਲੀ ਚਮੜੀ ਪਤਲੀ ਦੀਆਂ ਨੇ।
ਉਹ ਕਹਿੰਦਾ ਗੱਲੀ ਪੱਟ ਲੈਣੀ ਜਿਵੇਂ ਕਹਿੰਦਾ।